ਨਰਾਤਿਆਂ 'ਚ ਭੁੱਲ ਕੇ ਵੀ ਨਾ ਕਰੋ ਇਹ ਕੰਮ। ਗਰਭਵਤੀ ਔਰਤਾਂ ਸਮੇਤ ਇਹ ਲੋਕ ਵਰਤ ਰੱਖਣ ਤੋਂ ਕਰਨ ਪਰਹੇਜ਼। ਸਰਬ ਪਿੱਤਰ ਮੱਸਿਆ ਵਾਲੇ ਦਿਨ ਸ਼ਰਾਧ ਖਤਮ ਹੋ ਗਏ ਹਨ। ਉਸ ਤੋਂ ਅਗਲੇ ਦਿਨ ਅੱਸੂ ਮਹੀਨੇ ਦੇ ਸ਼ੁਕਲ ਪੱਖ ਦੀ ਤ੍ਰਿਪਦਾ ਤਰੀਕ ਤੋਂ ਅੱਸੂ ਦੇ ਨਰਾਤੇ ਸ਼ੁਰੂ ਹੋਏ। ਸਾਲ 'ਚ ਚਾਰ ਵਾਰ ਨਰਾਤੇ ਆਉਂਦੇ ਹਨ, ਪਰ ਅੱਸੂ ਮਹੀਨੇ ਦੇ ਨਰਾਤੇ ਸਭ ਤੋਂ ਸ਼ੁਭ ਤੇ ਖਾਸ ਹੁੰਦੇ ਹਨ। ਇਹਨਾਂ 'ਚ ਮਾਤਾ ਦੇ ਨੌ ਰੂਪਾਂ ਦੀ ਆਰਾਧਨਾ ਨਾਲ ਉਤਸਵ ਹੁੰਦਾ ਹੈ। ਇਸ ਸਾਲ ਨਰਾਤਿਆਂ ਦਾ ਪੁਰਬ 3 ਅਕਤੂਬਰ ਤੋਂ ਸ਼ੁਰੂ ਹੋ ਕੇ 12 ਅਕਤੂਬਰ ਤੱਕ ਹੈ। ਸ਼ਾਸਤਰਾਂ 'ਚ ਇਸ ਦੌਰਾਨ ਕੁਝ ਨਿਯਮਾਂ ਦੀ ਪਾਲਣਾ ਕਰਨ ਲਈ ਕਿਹਾ ਗਿਆ ਹੈ, ਜਿਨ੍ਹਾਂ ਦਾ ਖਾਸ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ। ਆਓ ਜਾਣਦੇ ਹਾਂ ਨਰਾਤਿਆਂ ਦੌਰਾਨ ਕਿਹੜੀਆਂ ਚੀਜ਼ਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਨਰਾਤਿਆਂ 'ਚ ਨਾ ਕਰੋ ਇਹ ਕੰਮ। ਨਰਾਤਿਆਂ 'ਚ ਜੋ ਲੋਕ ਵਰਤ ਰੱਖ ਰਹੇ ਹਨ, ਉਹਨਾਂ ਨੂੰ ਨਰਾਤੇ ਦੇ 9 ਦਿਨਾਂ ਤੱਕ ਦਾੜ੍ਹੀ, ਮੁੱਛ, ਨਹੁੰ ਅਤੇ ਵਾਲ ਨਹੀਂ ਕਟਵਾਉਣੇ ਚਾਹੀਦੇ। ਜਿਹੜੇ ਲੋਕ ਨਰਾਤੇ ਦੇ ਦਿਨ ਵਿੱਚ ਆਪਣੇ ਘਰ 'ਚ ਕਲਸ਼ ਸਥਾਪਿਤ ਕਰਦੇ ਹਨ ਅਤੇ ਦੀਵਾ ਜਗਾਉਂਦੇ ਹਨ, ਉਹਨਾਂ ਲੋਕਾਂ ਨੂੰ ਨਰਾਤਿਆਂ ਦੌਰਾਨ ਆਪਣਾ ਘਰ ਖਾਲੀ ਨਹੀਂ ਛੱਡਣਾ ਚਾਹੀਦਾ। ਉਹ ਘਰ ਨੂੰ ਖਾਲੀ ਛੱਡ ਕੇ ਕਿਤੇ ਨਹੀਂ ਜਾ ਸਕਦੇ। ਨਰਾਤਿਆਂ ਦੇ ਦਿਨਾਂ 'ਚ ਘਰ ਅੰਦਰ ਲਸਣ, ਪਿਆਜ਼, ਨਾਨ ਵੈਜ, ਮੀਟ ਮੱਛੀ, ਸ਼ਰਾਬ ਅਤੇ ਕੋਈ ਵੀ ਨਸ਼ੀਲੀ ਚੀਜ਼ ਨਹੀਂ ਲਿਆਉਣੀ ਚਾਹੀਦੀ। ਇਸ ਤੋਂ ਇਲਾਵਾ ਨਾ ਹੀ ਇਹਨਾਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ। ਨਰਾਤਿਆਂ ਦੌਰਾਨ ਜਿਹੜੇ ਲੋਕ ਵਰਤ ਰੱਖ ਰਹੇ ਹਨ, ਉਹਨਾਂ ਸਾਰਿਆਂ ਨੂੰ ਬੈਲਟ ਜਾਂ ਫਿਰ ਚਮੜੇ ਤੋਂ ਬਣੀਆਂ ਚੀਜ਼ਾਂ ਨਹੀਂ ਪਾਉਣੀਆਂ ਚਾਹੀਦੀਆਂ। ਵਰਤ ਰੱਖਣ ਵਾਲਿਆਂ ਨੂੰ ਭੋਜਨ 'ਚ ਅਨਾਜ ਅਤੇ ਨਮਕ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਤੋਂ ਇਲਾਵਾ ਨਰਾਤਿਆਂ 'ਚ ਤੁਹਾਨੂੰ ਕਾਲੇ ਰੰਗ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਵਰਤ ਰੱਖਣ ਵਾਲੇ ਲੋਕ ਬ੍ਰਹਮਚਾਰੀਆ ਦੀ ਪਾਲਣਾ ਕਰੋ। ਇਹਨਾਂ ਲੋਕਾਂ ਨੂੰ ਨਹੀਂ ਰੱਖਣਾ ਚਾਹੀਦਾ ਵਰਤ। ਧਰਮ ਸ਼ਾਸਤਰਾਂ ਅਨੁਸਾਰ ਜੇਕਰ ਕਿਸੇ ਦੇ ਘਰ 'ਚ ਮੌਤ ਹੋਈ ਹੈ ਤਾਂ 13 ਦਿਨਾਂ ਦਾ ਪਾਤਕ ਰਹਿੰਦਾ ਹੈ। ਇਸ ਦੌਰਾਨ ਨਰਾਤੇ ਆਉਣ ਤਾਂ ਵਰਤ ਨਹੀਂ ਰੱਖਣਾ ਚਾਹੀਦਾ। ਨੰਬਰ 2, ਉੱਥੇ ਹੀ ਗਰਭਵਤੀ ਔਰਤਾਂ ਅਤੇ ਮਰੀਜ਼ਾਂ ਨੂੰ ਨਰਾਤਿਆਂ 'ਚ 9 ਦਿਨ ਵਰਤ ਨਹੀਂ ਰੱਖਣੇ ਚਾਹੀਦੇ। ਜੇਕਰ ਆਮ ਬਿਮਾਰੀ ਹੈ ਤਾਂ ਡਾਕਟਰ ਦੀ ਸਲਾਹ ਨਾਲ ਹੀ ਵਰਤ ਕਰੋ। ਆਓ ਜਾਣਦੇ ਹਾਂ ਮਾਂ ਦੁਰਗਾ ਦੇ 9 ਰੂਪ ਕੀ ਹਨ। ਨੰਬਰ 1 ਮਾਂ ਸ਼ੈਲਪੁੱਤਰੀ, ਨੰਬਰ 2 ਮਾਂ ਬ੍ਰਹਮਾਚਾਰਨੀ, ਨੰਬਰ 3 ਮਾਂ ਚੰਦਰਘੰਟਾ, ਨੰਬਰ 4 ਮਾਂ ਕੁਸ਼ਮੰਦਾ, ਨੰਬਰ 5 ਮਾਂ ਸਕੰਦ ਮਾਤਾ, ਨੰਬਰ 6 ਮਾਂ ਕਲਿਆਣੀ, ਨੰਬਰ 7 ਮਾਂ ਕਲਰਾਤਰੀ, ਨੰਬਰ 8 ਮਾਂ ਮਹਾਗੌਰੀ, ਨੰਬਰ 9 ਮਾਤਾ ਸਿੱਧੀਦਾਤਰੀ।
ਨਰਾਤਿਆਂ ਦੀ ਮਹੱਤਤਾ। ਜੇ ਅਸੀਂ ਨਰਾਤਾ ਸ਼ਬਦ ਦੀ ਸੰਧੀ ਨੂੰ ਤੋੜਦੇ ਹਾਂ ਤਾਂ ਇਹ ਪਤਾ ਚੱਲਦਾ ਹੈ ਕਿ ਇਹ ਦੋ ਸ਼ਬਦਾਂ ਦੇ ਜੋੜ ਨਾਲ ਬਣਿਆ ਹੈ, ਜਿਸ ਵਿੱਚ ਪਹਿਲਾ ਸ਼ਬਦ ਨਵ ਹੈ ਅਤੇ ਦੂਸਰਾ ਸ਼ਬਦ ਨਾਈਟ ਹੈ, ਜਿਸ ਦਾ ਅਰਥ 9 ਰਾਤ ਹੈ। ਮੁੱਖ ਤੌਰ ਤੇ ਭਾਰਤ, ਗੁਜਰਾਤ ਅਤੇ ਪੱਛਮੀ ਬੰਗਾਲ ਦੇ ਉੱਤਰੀ ਰਾਜਾਂ ਵਿੱਚ ਨਰਾਤਿਆਂ ਤਿਉਹਾਰ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਮਾਤਾ ਦੇ ਸ਼ਰਧਾਲੂ ਉਹਨਾਂ ਦੇ ਅਸ਼ੀਰਵਾਦ ਪ੍ਰਾਪਤ ਕਰਨ ਲਈ 9 ਦਿਨ ਦੇ ਵਰਤ ਰੱਖਦੇ ਹਨ। ਇਸ ਸਮੇਂ ਦੌਰਾਨ ਸ਼ਰਾਬ, ਮੀਟ, ਪਿਆਜ਼, ਲਸਣ ਆਦਿ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਂਦਾ ਹੈ। 10ਵੇਂ ਦਿਨ 9 ਦਿਨਾਂ ਬਾਅਦ ਵਰਤ ਰੱਖਿਆ ਜਾਂਦਾ ਹੈ। ਨਰਾਤਿਆਂ ਦੇ 10ਵੇਂ ਦਿਨ ਨੂੰ ਵਿਜੇਦਸ਼ਮੀ ਜਾਂ ਦੁਸਹਿਰੇ ਵਜੋਂ ਜਾਣਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਦਿਨ ਭਗਵਾਨ ਰਾਮ ਨੇ ਰਾਵਣ ਦਾ ਕਤਲ ਕਰ ਦਿੱਤਾ ਅਤੇ ਲੰਕਾ ਨੂੰ ਜਿੱਤ ਲਿਆ। ਜੇਕਰ ਇਹਨਾਂ ਨਰਾਤਿਆਂ ਵਿੱਚ ਤੁਸੀਂ ਮਾਂ ਦੁਰਗਾ ਜੀ ਦੀ ਕਿਰਪਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਧੰਨਵਾਦ।